ਹੋ ਗਿਆ ਕੇ ਮੇਰੀ ਫੋਟੋ ਨਹੀਂ ਲਾਈ ਇਹ ਤੇਰਾ ਮਤਲਬ ਇਹ ਥੋੜੀ ਹੈ ਕਿ ਕਾਂਗਰਸ ਪਾਰਟੀ ਚ ਲੜਾਈ ਹੈ ਓਟੋ ਲਾਉਣਾ ਨਾ ਲਾਉਣਾ ਐਡੀ ਗੱਲ ਹੈ ਕਾਂਗਰਸ ਪਾਰਟੀ ਦੇ ਅੱਜ ਕਾਂਗਰਸ ਪਾਰਟੀ ਇਸ ਦੇਸ਼ ਤੋਂ ਤੇ ਇਹ ਆਜ਼ਾਦੀ ਚੋਂ ਨਿਕਲੀ ਹੋਈ ਪਾਰਟੀ ਇਹ ਛੋਟੀਆਂ ਗੱਲਾਂ ਹੈ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਔਰ ਇਸ ਪ੍ਰਕਾਰ ਸੰਵਿਧਾਨ ਨੂੰ ਤੋੜਨ ਦੀਆਂ ਸ਼ਾਸ਼ਾ ਜਿਸ ਪ੍ਰਕਾਰ ਜਿਹੜੇ ਸਾਡੇ ਇੰਸਟੀਚਿਊਸ਼ਨ ਸੀ ਕਮ ਟੈਕਸ ED CBI ਵਿਜੀਲੈਂਸ ਇਹਨਾਂ ਨਾਲ ਹੀ ਸਮਾਂ ਕੀਤਾ ਜਾ ਰਿਹਾ ਸਰਕਾਰਾਂ ਦੁਆਰਾ ਜਿਵੇਂ ਕਿ ਅੱਜ ਜਵਾਹਰ ਲਾਲ ਨਹਿਰੂ ਜੀ ਦੀ ਵਰਸੀ ਹੈ ਤੇ ਮੈਨੂੰ ਯਾਦ ਆ ਗਈ ਉਹਨਾਂ ਦੀ ਇੱਕ ਕਹਾਣੀ ਜਦੋਂ ਮੈਂ ਕਿਤਾਬ ਪੜ੍ਹ ਰਿਹਾ ਸੀ ਜਦੋਂ ਉਹ ਪ੍ਰਧਾਨ ਮੰਤਰੀ ਬਣੇ ਤਾਂ ਕਿਸੇ ਔਰਤ ਨੇ ਢੀਠ ਚੋਟ ਕੇ ਉਹਨਾਂ ਦਾ ਕਲਰ ਫੜ ਲਿਆ ਮੈਂ ਤਾਂ ਕਿਹਾ ਕਿ ਜਿਹੜੀ ਧਰਨਿਆਂ ਚੋਂ ਨਿਕਲੀ 파ਟੀ ਹੈ ਉਹ ਅੱਜ ਕਿਸਾਨਾਂ ਨੂੰ ਕਹਿ ਰਹੀ ਹੈ ਰਾਏ ਦੇ ਏਰੀਆ ਵੀ ਧਰਨਾ ਲਾ ਲਓ ਵਾਹ ਮਾਨ ਸਾਹਿਬ ਵਾਹ कालर फड़ के, क्या कि आप आपका प्रधानमंत्री बन गया पर की मिले उन्होंने उठ के कहा आजादी मिली ਅੱਜ ਤੁਸੀਂ ਆਜ਼ਾਦ ਭਾਰਤ ਦੇ ਵਾਸੀਓ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦਾ ਕਲਰ ਫੜਿਆ ਇਹ ਸੰਵਿਧਾਨ ਦੀ ਜਿਹੜੀ ਹੈ ਇਹ ਸੰਵਿਧਾਨ ਕਰਕੇ ਹੋਇਆ ਤੇ ਆਜ਼ਾਦੀ ਕਰਕੇ ਹੋਇਆ ਹੈ ਕੀ ਸਿੱਦੂ ਮੂਸੇ ਵਾਲੇ ਦਾ ਮਰਡਰ ਹੋਇਆ ਅੱਜ ਤੱਕ ਇਨਸਾਫ ਨਹੀਂ ਮਿਲਿਆ ਅੱਜ ਤੱਕ ਉਹਨਾਂ ਦਾ ਪਰਿਵਾਰ ਕਿਰਦਾ ਸਰਹੰਦ ਤੇ ਲੱਟਾਂ ਤੋੜਨ ਵਾਲਾ ਗੋਲੀ ਮਾਰਨ ਵਾਲਾ ਇਹ ਤਾਂ ਰੋਜ਼ ਦੇ ਕਿੱਸੇ ਆ ਜਿੱਥੋਂ ਨੂੰ ਪਤਾ ਬੰਬ ਬਲਾਸਟ ਹੋ ਗਿਆ ਬੰਬ ਤਮਾਕੇ ਨਾਲ ਇੱਕ ਵਿਅਕਤੀ ਦੀ ਜਾਨ ਚਲੀ ਗਈ ਸਭਾ ਪੂਰੇ ਜ਼ਿਲ੍ਹੇ ਦੀ ਸੀ ਔਰ ਮੈਂ ਤੇ ਡਲਵੀ ਸਾਹਿਬ ਤੇ ਕਾਂਗੜ ਸਾਹਿਬ ਵਿਸ਼ੇਸ਼ ਤੌਰ ਤੇ ਅਜਮਾਨ ਸਾਹਿਬ ਪਹੁੰਚੇ ਔਰ ਜਿਸ ਪ੍ਰਕਾਰ ਸਵਧਾਨ ਨੂੰ ਤੋੜਨ ਦੀਆਂ ਸ਼ਾਦਸ਼ਾ ਜਿਸ ਪ੍ਰਕਾਰ ਜਿਹੜੇ ਸਾਡੇ ਇੰਸਟੀਚਿਊਸ਼ਨ ਸੀ ਉਹਨਾਂ ਨੂੰ ਤੋੜਿਆ ਮਰੋੜਿਆ ਜਾ ਰਿਹਾ ਜਿਵੇਂ ਕਿ ਇਨਕਮ ਟੈਕਸ, ਈਡੀ, ਸੀਬੀਆਈ, ਵਿਜੀਲੈਂਸ ਇਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸਰਕਾਰਾਂ ਦੁਆਰਾ ਔਰ ਜਾਣ ਪੁੱਛ ਕੇ ਇਹਨਾਂ ਆਧਾਰਿਆਂ ਦੁਆਰਾ ਆਪੋਜੀਸ਼ਨ ਦੀ ਆਵਾਜ਼ ਨੂੰ ਬੰਦ ਕਰਨ ਦਾ ਕੰਮ ਕੀਤਾ ਜਾ ਰਿਹਾ ਜਿਵੇਂ ਕਿ ਅੱਜ ਜਵਾਰਲਾਲ ਨਹਿਰੂ ਜੀ ਦੀ ਵਰਸੀ ਹੈ ਤੇ ਮੈਨੂੰ ਯਾਦ ਆ ਗਈ ਉਹਨਾਂ ਦੀ ਇੱਕ ਕਹਾਣੀ ਜਦੋਂ ਮੈਂ ਕਿਤਾਬ ਪੜ੍ਹ ਰਿਹਾ ਸੀ ਜਦੋਂ ਉਹ ਪ੍ਰਧਾਨ ਮੰਤਰੀ ਬਣੇ ਤਾਂ ਕਿਸੇ ਔਰਤ ਨੇ ਪੀੜ ਚੋਟ ਕੇ ਉਹਨਾਂ ਦਾ ਕਾਲਰ ਫੜ ਲਿਆ ਤੇ ਕਾਲਰ ਫੜ ਕੇ ਉਹਨਾਂ ਨੇ ਕਿਹਾ ਕਿ ਆਪ ਤਾਂ ਪ੍ਰਧਾਨ ਮੰਤਰੀ ਬਣ ਗਿਆ ਪਰ ਸਾਨੂੰ ਦੱਸ ਕੀ ਮਿਲਿਆ ਉਹਨਾਂ ਨੇ ਉੱਠ ਕੇ ਕਿਹਾ ਕਿ ਤੁਹਾਨੂੰ ਆਜ਼ਾਦੀ ਮਿਲੀ ਅੱਜ ਤੁਸੀਂ ਆਜ਼ਾਦ ਭਾਰਤ ਦੇ ਵਾਸੀਓ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦਾ ਕਾਲਰ ਫੜਿਆ ਇਹ ਸੰਵਿਧਾਨ ਦੀ ਜਿਹੜੀ ਹੈ ਸੰਵਿਧਾਨ ਕਰਕੇ ਹੋਇਆ ਤੇ ਆਜ਼ਾਦੀ ਕਰਕੇ ਹੋਇਆ ਸੋ ਮੇਰੇ ਕਹਿਣ ਦਾ ਮਤਲਬ ਅਸੀਂ ਸੰਵਿਧਾਨ ਬਚਾਓ ਦਾ ਹੁਕਾ ਕਾਂਗਰਸ ਪਾਰਟੀ ਪੂਰੇ ਦੇਸ਼ ਚ ਦੇ ਰਹੀ ਹੈ ਔਰ ਰਾਹੁਲ ਗਾਂਧੀ ਦੀ ਸੋਚ ਤੇ ਪੈਰਾ ਦਿੰਦੇ ਹੋਏ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਾਉਣਾ ਸੀ ਅੱਜ ਮੈਂ ਮੰਨਦਾ ਜਿੱਥੇ ਸੰਵਿਧਾਨ ਦੀ ਗੱਲ ਕਰਦੇ ਹੋ ਆਜ਼ਾਦੀ ਬੋਲਣ ਦੀ ਨਹੀਂ ਬਚ ਰਹੇ ਕਿਸੇ ਵੇਗੇ ਜੀ ਵਪਾਰੀ ਦੀ ਜਿੱਥੇ ਸੰਵਧਾਨ ਬਚਾਉਣ ਦੀ ਗੱਲ ਕੀਤੀ ਆ ਪਾ ਜੀ ਉਹ ਤਾਂ ਲੋਕ ਵੀ ਸੇਫ ਨਹੀਂ ਹੈਗੇ ਗੁੰਡਾਗਰਦੀ ਵਧ ਰਹੀ ਆ ਮਾ ਟੋਟਲਾ ਹਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਲਾਗ ਪ੍ਰਧਾਨ ਨੇ ਲੱਟਾਂ ਤੋੜਦੀਆਂ ਬਕਰ ਦੇਖੋ ਇਹ ਲੱਟਾਂ ਤੋੜਨ ਵਾਲਾ ਕિસ્ਸਾ ਇੱਥੇ ਹੀ ਸਿੱਧੂ ਮੂਸੇ ਵਾਲੇ ਦਾ ਮਰਡਰ ਹੋਇਆ ਅੱਜ ਤੱਕ ਇਨਸਾਫ ਨਹੀਂ ਮਿਲਿਆ ਅੱਜ ਤੱਕ ਉਹਨਾਂ ਦਾ ਪਰਿਵਾਰ ਫਿਰਦਾ ਸੜਕਾਂ ਤੇ ਲੱਟਾਂ ਤੋੜਨ ਵਾਲਾ ਗੋਲੀ ਮਾਰਨ ਵਾਲਾ ਇਹ ਤਾਂ ਰੋਜ਼ ਦੇ ਕિસ્ਸੇ ਅੱਜ ਤੁਹਾਨੂੰ ਪਤਾ ਬੰਬ ਬਲਾਸਟ ਹੋ ਗਿਆ ਬੰਬ ਤਮਾਕੇ ਨਾਲ ਇੱਕ ਵਿਅਕਤੀ ਦੀ ਜਾਨ ਚਲੀ ਗਈ ਇਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਹੈਂਡ ਗਰਨੇਡ ਡੇਗੇ ਜਾ ਰਹੇ ਨੇ ਥਾਣਿਆਂ ਤੇ ਹੈਂਡ ਗਰਨੇਡ ਪੰਜਾਬ ਦਾ ਮਾਹੌਲ ਖਰਾਬ ਹੋ ਚੁੱਕਿਆ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਾ ਦੀ ਕੋਈ ਗੱਲ ਰਹਿਣੀ ਗਈ ਇਹਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ ਦੋਨੋਂ ਜ਼ਿੰਮੇਦਾਰ ਹੈ ਬਾਰਡਰ ਤੋਂ 50 ਕਿਲੋਮੀਟਰ ਦਾ ਏਰੀਆ ਬਾਰਡਰ ਸਕਿਉਰਿਟੀ ਫੋਰਸਿਜ਼ ਕੋਲੇ ਹੈ ਲੇਕਿਨ ਇਸ ਦੇ ਬਾਯੂਦ ਵੀ ਸੈਂਟਰ ਨੂੰ ਪਤਾ ਹੈ ਕਿ ਹਾਲਾਤ ਖਰਾਬ ਹੈ ਇਸ ਦੇ ਬਾਯੂਦ ਵੀ ਨਾਤਾ ਸੈਂਟਰ ਕੋਈ ਤਵੱਜੂ ਕਰ ਰਿਹਾ ਹੈ ਤੇ ਨਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹਨੇ ਤਾਂ ਕਰਨੀ ਕੀ ਹੈ ਆਜ਼ਾਦੀ ਜੱਡਿਆਲੇ ਗੁਰੂ ਵੀ ਕੱਲ ਹੋਇਆ ਕਾਂਗਰਸਪਾਤ ਦੱਸਦੇ ਆਜ਼ਾਦੀ ਦੀ ਗੱਲ ਕਰਦੇ ਆਪ ਧਰਨਾ ਲਾਉਂਦੇ ਆ ਦੂਸਰਿਆਂ ਨੂੰ ਧਰਨਾ ਨਾ ਲਾਉਂਦੇ ਮੈਂ ਤਾਂ ਕਿਹਾ ਕਿ ਜਿਹੜੀ ਧਰਨਿਆਂ ਚੋਂ ਨਿਕਲੀ ਪਾਰਟੀ ਹੈ ਉਹ ਅੱਜ ਕਿਸਾਨਾਂ ਨੂੰ ਕਹਿ ਰਹੀ ਹੈ رائے ਦੇ ਏਰੀਆ ਵੀ ਧਰਨਾ ਲਾ ਲਓ ਵਾਹ ਮਾਨ ਸਾਹ ਵਾਹ ਦੱਸ ਕਿ ਸਵਾਲ ਆਈ ਡਰ ਰਹੇ ਤਾਂ ਮਿੰਟ ਕਰ ਰਹੇ ਹਾਂ ਕਾਂਗਰਸ ਨੂੰ ਕੰਮਜਾ ਕਰ ਲਈ ਉੱਤੇ ਭਾਰਤ ਭੂਸ਼ਣ ਜੀ ਨੇ ਬਾਜਵਾ ਸਾਹਿਬ ਦੀ ਤੁਹਾਡੀ ਫੋਟੋ ਵੀ ਨਹੀਂ ਪਤਾ ਫਿਰ ਕੀ ਹੋ ਗਿਆ ਦੇ ਇਹ ਮੇਰੀ ਫੋਟੋ ਨਹੀਂ ਲਾਈ ਇਸੇਰਾ ਮਤਲਬ ਇਹ ਥੋੜੀ ਹੈ ਕਿ ਕਾਂਗਰਸ ਪਾਰਟੀ ਚ ਲੜਾਈ ਹੈ ਫੋਟੋ ਲਾਉਣਾ ਨਾ ਲਾਉਣਾ ਐਡੀ ਗੱਲ ਹੈ ਕਾਂਗਰਸ ਪਾਰਟੀ ਦਾ ਅੱਜ ਕਾਂਗਰਸ ਪਾਰਟੀ ਇਸ ਦੇਸ਼ ਚ ਇਹ ਆਜ਼ਾਦੀ ਚੋਂ ਨਿਕਲੀ ਹੋਈ ਪਾਰਟੀ ਇਹ ਛੋਟੀਆਂ ਗੱਲਾਂ ਆਸੀਂ ਜਿਹੜੀ ਵੈਸਟ ਦੀ ਚੋਣ ਹੈ ਲੁਧਿਆਣੇ ਦੀ ਵੱਡੇ ਫਰਕ ਦੇ ਨਾਲ ਚੋਣ ਕਾਂਗਰਸ ਪਾਰਟੀ ਜਿੱਤੇ